ਦੋਸਤੋ, ਦਾਣਾ ਮੰਡੀ ਬਿਲਗਾ ਦੇ ਵਿੱਚ ਅੱਜ ਸ਼ਾਮੀ ਕਰੀਬ ਛੇ ਵੱਜ ਕੇ ਪੰਦਰਾਂ ਮਿੰਟ ਤੇ ਕੁਝ ਗਲਤ ਅਨਸਰਾਂ ਨੇ ਇੱਥੇ ਇੱਕ ਆੜ੍ਹਤ ਤੇ ਹਮਲਾ ਕਰ ਦਿੱਤਾ ਹੈ। ਹਮਲੇ ਦੌਰਾਨ ਦੱਸਿਆ ਗਿਆ ਹੈ ਕਿ ਇਸ ਆੜ੍ਹਤ ਦੇ ਦਫ਼ਤਰ ਦੇ ਵਿੱਚ ਲੇਬਰ ਦੇ ਵਿਅਕਤੀਆਂ ਦੇ ਉੱਤੇ ਹਮਲਾ ਹੋਇਆ, ਉਹਨਾਂ ਦੀ ਕੁੱਟਮਾਰ ਹੋਈ ਹੈ। ਇੱਕ ਵਿਅਕਤੀ ਨੂੰ ਤੇਜ਼ ਹਥਿਆਰ ਨਾਲ ਸੱਟਾਂ ਵੱਜੀਆਂ, ਗੰਭੀਰ ਜ਼ਖਮੀ ਮਜ਼ਦੂਰ ਦਾ ਇਲਾਜ ਕਰਵਾਇਆ ਗਿਆ ਨੂਰਮਹਿਲ ਦੇ ਸਿਵਲ ਹਸਪਤਾਲ ਵਿੱਚ। ਤੇ ਇਸ ਦੌਰਾਨ ਇਸ ਦਫ਼ਤਰ ਦੇ ਦਰਵਾਜ਼ੇ ਉੱਤੇ ਵੀ ਤੇਜ਼ ਹਥਿਆਰ ਦੇ ਟੱਕ ਤੁਸੀਂ ਲੱਗੇ ਦੇਖੇ ਹੈ। ਤੇ ਆਓ ਆੜ੍ਹਤ ਦੇ ਮਾਲਕ ਅਸ਼ੋਕ ਕੁਮਾਰ ਅਗਰਵਾਲ ਤੇ ਹੋਰ ਸਾਥੀ ਆੜ੍ਹਤੀਆਂ ਨੇ ਇਸ ਮੌਕੇ ਤੇ ਦੱਸਿਆ ਕਿ ਦੋ ਦਿਨ ਪਹਿਲਾਂ ਇਸ ਮੰਡੀ ਵਿੱਚੋਂ ਕਣਕ ਦੀਆਂ ਬੋਰੀਆਂ ਚੋਰੀ ਕਰਨ ਆਏ ਕੁਝ ਵਿਅਕਤੀ ਫੜੇ ਗਏ। ਅੱਜ ਉਹਨਾਂ ਵਿਅਕਤੀਆਂ ਦੇ ਗਰੁੱਪ ਨੇ ਹੀ ਇੱਥੇ ਆ ਕੇ ਹਮਲਾ ਕੀਤਾ ਹੈ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਆੜ੍ਹਤੀਆਂ ਨੇ ਕੀ ਇਸ ਸਾਰੀ ਕਹਾਣੀ ਬਾਰੇ ਦੱਸਿਆ। ਪੁਲਿਸ ਮੌਕਾ ਦੇਖ ਗਈ ਹੈ ਤੇ ਆੜ੍ਹਤੀਆਂ ਦੇ ਵਿੱਚ ਇਹ ਸਹਿਮ ਹੈ ਕਿ ਇਹ ਗੁੰਡਾਗਰਦੀ ਜਿਹੜੀ ਆ ਉਹ ਕਾਰੋਬਾਰ ਦੇ ਵਿੱਚ ਸਹਿਮ ਪੈਦਾ ਕਰ ਗਈ ਹੈ। ਤੇ ਆਓ ਸੁਣਾਉਂਦੇ ਹਾਂ ਤੁਹਾਨੂੰ ਇਸ ਮੌਕੇ ਤੇ ਆੜ੍ਹਤੀਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ। ਹਾਂਜੀ, ਅਸ਼ੋਕ ਕੁਮਾਰ ਬਾਬੂ ਜੀ, ਪਤਾ ਲੱਗਾ ਕਿ ਇੱਥੇ ਗੁੰਡੇ ਆ ਤੁਹਾਡੇ ਕੋਲ ਆਏ ਆ, ਹਮਲਾ ਕਰਕੇ ਗਏ ਆ, ਕੀ ਗੱਲਬਾਤ ਹੋਈ ਦੱਸਿਓ।
ਇਹ ਗੱਲ ਇਹ ਆ ਜੀ, ਪਰਸੋਂ ਰਾਤ ਦੀ ਗੱਲ ਆ, ਸਾਢੇ ਗਿਆਰਾਂ ਵਜੇ ਮੈਨੂੰ ਫੋਨ ਆਇਆ, ਮੈਂ ਜਲੰਧਰ ਸੀ, ਸੁੱਤਾ ਪਿਆ ਘਰ। ਕਹਿੰਦੇ ਬਾਊ ਜੀ ਬੰਦੇ ਆਏ ਆ, ਕਣਕ ਦੀਆਂ ਬੋਰੀਆਂ ਚੱਕਦੇ ਸੀ ਮੋਟਰਸਾਈਕਲ ਤੇ। ਇੱਕ ਬੰਦਾ ਸੀ ਫੜ ਲਿਆ, ਇੱਕ ਭੱਜ ਗਿਆ।
ਅੱਛਾ ਜੀ।
ਦੋ ਮੋਟਰਸਾਈਕਲ, ਇੱਕ ਮੋਟਰਸਾਈਕਲ ਫੜ ਕੇ ਅਸੀਂ ਅੰਦਰ ਰੱਖ ਲਿਆ। ਇਹਨਾਂ ਨੇ ਉਹਦੇ ਲੱਫੜ ਲੁੱਫੜ ਮਾਰ ਕੇ ਉਹਨੂੰ ਭਜਾ ਦਿੱਤਾ, ਚੱਲ ਗਿਆ ਉਹ।
ਅੱਛਾ ਜੀ।
ਉਹ ਮੁੰਡਾ ਚਲੇ ਗਿਆ ਲੱਫੜ ਮਾਰ ਕੇ। ਉਦੋਂ ਬਾਅਦ ਕੱਲ ਆ ਕੇ ਨਾ, ਸੁਣੋ ਉਰੇ ਆ, ਇਹਦੇ ਕੋਲ ਮੈਂ ਤਰਲਾ ਕਰਕੇ ਆ ਕੇ ਪਹਿਲਾਂ ਤਾਂ ਇੱਕ ਮੋਟਰਸਾਈਕਲ ਲੈ ਗਏ, ਨਵਾਂ ਮੋਟਰਸਾਈਕਲ ਸੀ, ਕੋਈ ਨੰਬਰ ਨਾ ਸੀ, ਨੰਬਰ ਤਾਂ ਨਹੀਂ ਸੀ ਉਹਨਾਂ ਦਾ।
ਨੰਬਰ ਹੈ ਨਹੀਂ ਜੀ, ਉਹ ਕਹਿੰਦੇ ਨੰਬਰ ਪਲੇਟਾਂ ਦਿੱਤੀਆਂ ਆ, ਜਾਣੀ ਕਿ
ਨਵਾਂ ਮੋਟਰਸਾਈਕਲ। ਤਾਂ ਦੂਸਰਾ ਕੱਲ ਦੁਪਹਿਰ ਨੂੰ ਆ ਕੇ, ਮੈਂ ਉਸ ਵੇਲੇ ਵੀ ਹੈ ਨਹੀਂ ਸੀ ਇੱਥੇ, ਮੈਂ ਤਰਲਾ ਕਰਕੇ ਉਹ ਵੀ ਲੈ ਗਏ। ਉਹ ਕੰਮ ਖਤਮ ਹੋ ਗਿਆ, ਮੈਂ ਕਿਹਾ ਚਲੋ ਜਾਣ ਦਿਓ, ਚਲੋ ਕਿਹੜੀ ਗੱਲ ਆ। ਅੱਜ ਅੱਜ ਸ਼ਾਮੀ ਮੈਂ ਤਾਂ ਸ਼ੈਲਰ ਤੇ ਸੀਗਾ, ਹੁਣ ਮੈਨੂੰ ਇੱਕਦਮ ਬਈਆਂ ਦਾ ਫੋਨ ਆਇਆ, ਬਾਊ ਜੀ ਬਾਹਰ ਬੰਦੇ ਆ ਗਏ ਆ, ਅਸੀਂ ਦਰਵਾਜ਼ਾ ਅੰਦਰੋਂ ਲਾ ਲਿਆ ਤਾਂ ਕਿਰਪਾਨਾਂ ਮਾਰੀ ਜਾਂਦੇ, ਬਾਹਰ ਬੰਦਿਆਂ ਨੂੰ ਕੁੱਟੀ ਜਾਂਦੇ ਆ।
ਜੀ।
ਮੈਂ ਉਸੇ ਵੇਲੇ ਇੱਥੇ ਆਇਆ, ਮੈਂ ਸੋਨੂੰ ਨਾਲ ਲੈ ਕੇ ਆਇਆ, ਉਸੇ ਵੇਲੇ ਆ ਕੇ ਦਿਖਾਇਆ ਉਹਨਾਂ ਨੇ, ਸਾਡੇ ਆਉਂਦਿਆਂ ਨੂੰ ਭੱਜ ਗਏ ਆ। ਤਾਂ ਉਹ ਮੁ- ਮੁੰਡਾ ਜਿਹਦੇ ਸੱਟ ਲੱਗੀ ਆ ਸਿਰ ਦੇ ਵਿੱਚ, ਟਾਂਕੇ ਲਵਾਉਣ ਗਏ ਉੱਥੇ, ਪਹਿਲਾਂ ਇੱਥੇ ਪੱਟੀ ਕਰਾਉਣ ਗਏ।
ਕਿੰਨੇ ਬੰਦੇ ਸੀ?
ਨੌ, ਤਿੰਨ ਮੋਟਰਸਾਈਕਲ, ਤਿੰਨ ਤਿੰਨ ਬੰਦੇ, ਮੂੰਹ ਬੰਨੇ ਆ।
ਮੂੰਹ ਬੰਨੇ ਆ?
ਹਾਂਜੀ।
ਤੇ ਦਾਤਰ ਸੀ?
ਇਹ ਮੈਂ ਨਹੀਂ ਦੇਖੀ ਆ ਜੀ। ਦੱਸੋ, ਕਿਰਪਾਨ ਸੀ ਕਿ ਦਾਤਰ ਕੋਲੇ? ਉਹ ਧਰਮਿੰਦਰ, ਉਹਨਾਂ ਕੋਲੇ ਕੀ ਸੀ?
ਹੈ ਕੀ ਸੀ ਉਹਨਾਂ?
ਕਿਰਪਾਨਾਂ ਸੀ ਕਿ ਕੀ ਸੀ? ਕੀ ਸੀ ਓਏ ਤੂੰ, ਉਹਨਾਂ ਕੋਲੇ ਕੀ ਸੀਗਾ?
ਕਿਰਪਾਨ ਸੀ।
ਕਿਰਪਾਨਾਂ ਔਰ ਔਰ
ਔਰ ਕਿਰਪਾਨ ਸੀ ਔਰ
ਹੈ ਤੂੰ
ਮੈਂ ਅੰਦਰ, ਮੈਂ ਤਾਂ ਗੁਰਦੇਵ ਅੰਦਰ ਵੜ ਗਿਆ।
ਨਹੀਂ, ਤੂੰ ਤਾਂ ਅੰਦਰ ਸੀ, ਇਹ ਤਾਂ ਬਾਹਰ ਵਾਲਿਆਂ ਨੂੰ ਪਤਾ।
ਇਹਨਾਂ ਨੂੰ ਕੁੱਟਿਆ ਇੱਕ।
ਕਿਰਪਾਨਾਂ ਸੀ ਕਿ ਹੋਰ ਦਾਤਰ ਦੁੱਤਰ ਸੀਗੇ?
ਕਿਰਪਾਨ ਸੀ ਔਰ ਦੱਤਰ ਸੀ।
ਦਾਤਰ, ਦਾਤਰ ਨਾਲ ਜੀ।
ਕਿੰਨੇ ਆਦਮੀ ਸੀ?
ਕਿਤਨੇ?
ਵੀਹ ਪੱਚੀ ਬਾਰਾਂ ਸੀਗਾ।
ਤਿੰਨ ਤਿੰਨ ਗੱਡੇ ਤੇ ਚਾਰ ਚਾਰ ਬੰਦਾ।
ਤਿੰਨ ਤੇ ਚਾਰ ਚਾਰ ਸੀ, ਬਾਰਾਂ ਸੀ ਫਿਰ ਬੰਦੇ।
ਤੇ ਬਾਹਰ ਕੋ ਬਾਹਰ ਕਿਸੇ ਕੋ ਪੀਟਾ ਵੀ?
ਹਾਂਜੀ। ਹਾਂਜੀ, ਇੱਕ ਨੂੰ ਕੁੱਟਿਆ ਜੀ ਵਿਚਾਰੇ ਨੂੰ। ਚਾਰ ਆਪਣੇ ਪੰਜਾਬੀ ਬੰਦਾ, ਪੰਜਾਬੀ ਬੰਦਾ। ਉਹਦਾ ਨਾਂ ਕੀ ਆ ਚਾਲੇ ਦਾ?
ਕਾਲੂ।
ਕਾਲੂ, ਕਾਲੂ ਆਪਣਾ ਪੰਜਾਬੀ ਬੰਦਾ ਕੋਈ ਕੇ ਵੱਲੋਂ। ਹਾਂਜੀ, ਉਹਨੂੰ ਵਿਚਾਰੇ ਦੇ ਹੁਣ ਨੂਰਮਹਿਲ ਗਏ ਆ
ਇਲਾਜ ਕਰਾਉਣ ਲਈ ਹੁਣ
ਨੂਰਮਹਿਲ
ਦਾਖਲ ਕਰਾਉਣ। ਹਾਂਜੀ, ਆਪਣੇ ਬੰਦੇ ਲੈ ਕੇ ਗਏ ਇੰਦਰਜੀਤ ਹੋਣੀ। ਹਾਂਜੀ, ਪੁਲਿਸ ਨੂੰ ਫੋਨ ਕੀਤਾ, ਮੌ- ਮੌਕਾ ਦੇਖ ਕੇ ਗਏ ਆ। ਰੂਪ ਰੂਪ ਸਿੰਘ ਹੋਣੀ ਆਏ ਸੀਗੇ ਆਪ, ਮੁਨਸ਼ੀ ਆਏ ਸੀ, ਹੋਰ ਬੰਦੇ ਸੀ।
ਨੋਟ ਕਰਾਇਆ ਵੀ ਪਹਿਲਾਂ ਵੀ?
ਹਾਂਜੀ ਹਾਂਜੀ, ਸਾਰਾ ਕੁਝ ਦੱਸਤਾ ਵੀ ਉਦੋਂ ਰਾਤ ਦੀ ਗੱਲ ਆਹ ਗੱਲ ਹੋਈ ਸੀ ਵੀ ਕੱਲ ਆ ਕੇ ਮੋਟਰਸਾਈਕਲ ਲੈ ਗਏ। ਮੈਂ ਤਾਂ ਤਾਲੇ ਮਿਲ ਗਏ ਪੱਤੀ ਭਲਾਈ ਕੇ ਤੇ ਤਾਂ ਪੱਟੀ ਕੇ ਪਾਸੇ ਦਾ ਇੱਕ ਕੁੱਕੂ ਉਹ ਆਹੋ।
ਭਲਾਈ ਜੀ ਮਿਲਦੀ ਹੈ।
ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਪੱਤੀ ਭਲਾਈ ਦੇ ਹੀ ਆ।
ਤੁਹਾਨੂੰ ਕੀ ਲੱਗਦਾ ਇਹ ਸ਼ਰੇਆਮ ਗੁੰਡਾ
ਗੁੰਡਾ ਕਰਦੀ ਆ ਜੀ ਸ਼ਰੇਆਮ। ਦੱਸੋ ਦੱਸੋ, ਦੇਖੋ ਤਾਂ ਸਹੀ ਸਾਡੀਆਂ ਦੁਕਾਨਾਂ ਕਿੱਦਾਂ ਭੰਨ ਗਏ ਆ।
ਜੇ ਕੱਲ ਨੂੰ ਕੋਈ ਸਾਡੇ ਤੇ ਹਮਲਾ ਕਰ ਜੂਗਾ ਜੀ ਮੰਡੀ ਦੇ।
ਹਾਂਜੀ। ਉਹੀ ਤਾਂ ਗੱਲ ਆ।
ਪਹਿਲੇ ਤੋਂ ਆਇਆ ਇਹ ਮੁੰਡੇ ਨੂੰ ਪੁੱਛਦਾ ਪਿਸਤਲ ਮਿਲਣਾ ਕਿੱਥੇ, ਇਹਨੂੰ ਕਹਿੰਦਾ ਪਿਸਤਲ ਕਦੇ ਦੇਖਿਆ?
ਅੱਛਾ।
ਇਹਨੂੰ ਪੁੱਛਦਾ ਸੀ, ਉਹ ਕੱਲਾ ਇੱਥੇ ਬੈਠਾ ਸੀ।
ਅੱਛਾ।
ਫਿਰ ਆ ਕੇ ਕਹਿੰਦਾ ਬੀੜੀਆਂ ਤੋਂ, ਉਹ ਕਹਿੰਦਾ ਇੱਕ ਬੁਰਾ ਸਿਆਣਾ ਜਿਹਾ ਸੀ, ਉਹਨੂੰ ਕਹਿੰਦਾ ਉਹ ਹੈ ਨਹੀਂ, ਉਹਨੂੰ ਜਦੋਂ ਇਦਾਂ ਫੜ ਲਿਆ, ਕਹਿੰਦਾ ਬੀੜੀਆਂ ਦੇਣਾ ਕਿ ਨਹੀਂ ਦੇਣਾ?
ਲੈ ਲਓ।
ਫਿਰ ਇੱਕ ਬੰਦੇ ਬੋਰੀ ਚੱਕਣ ਲੱਗਾ।
ਹੈਗੇ ਉਹੀ ਸਮੈਕੀ ਹੀ ਆ ਜੀ, ਹੈ ਉਹੀ ਆ। ਕਿਉਂ ਗੌਰਵ ਕੁੱਕੂ? ਹਾਂ ਹਾਂਜੀ, ਹੈ ਉਹੀ ਆ।
ਕੱਲ ਸਾਨੂੰ ਪੰਪ ਤੇ ਇੱਥੇ ਆਹ ਇੱਥੇ
ਗੌਰਵ, ਇੱਧਰ ਆ, ਤੂੰ ਤੂੰ ਵੀ ਆ।
ਗੁਜਰਾ ਦਾ ਲੜਕਾ ਹੈ ਇੱਥੇ ਜੀ।
ਦਿਖਾ ਇਹਨਾਂ ਨੂੰ ਉਹ ਫੋਟੋ ਦਿਖਾ।
ਦਾ ਲੜਕਾ ਹੈ ਜੀ, ਇੱਥੇ ਆ ਕੇ ਪੰਪ ਤੇ ਧਮਕੀ ਦੇ ਗਿਆ, ਕਹਿੰਦਾ ਕਿ ਫਰਵਾਲਾ ਪੰਪ ਲੁੱਟਿਆ ਉਹਨਾਂ ਨੇ, ਕੀ ਉੱਥੇ ਕੀ ਤੁਸੀਂ ਕਹਿੰਦਾ ਪੁਲਿਸ ਵਾਲਿਆਂ ਨੇ ਕਰ ਲਿਆ? ਕਹਿੰਦਾ ਇੱਥੇ, ਕਹਿੰਦਾ ਇੱਥੇ ਅਸੀਂ ਵੀ ਕਹਿੰਦਾ ਬਹੁਤ ਕੁਝ ਕਰ ਸਕਦੇ ਹਾਂ। ਆਹ ਬੰਦਾ ਹੈ ਜੀ ਇੱਥੇ ਗੁਜਰਾਂ ਦਾ, ਜਿਹੜਾ ਉੱਥੇ ਪੰਪ ਦੇ ਕੇ ਧਮਕੀ ਸਾਡੇ ਬੰਦੇ ਨੂੰ ਦੇ ਕੇ ਗਿਆ। ਨੋਟ ਦਿੰਦਾ ਪਿਆ, ਪੀਲੇ ਨਕੰਮੇ ਨੋਟ ਦਿੰਦਾ ਪਿਆ ਤੇਜ਼ ਬਾ। ਕਹਿੰਦਾ ਮੇਰੇ ਤੋਂ ਤਾਂ ਆਹੀ ਹੈ, ਜੇ ਦੇਣੇ ਲਾਓ, ਨਹੀਂ ਤਾਂ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਦੇਖ ਲਵਾਂਗਾ।
ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀਤੀ ਇਸ ਗੱਲ ਦੀ?
ਕਹਿ ਰਿਹਾ ਸੀ ਕਿ ਚੱਲ ਛੱਡ, ਕੋਈ ਗੱਲ ਨਹੀਂ, ਇੰਨੀ ਛੋਟੀ ਗੱਲ ਨੂੰ ਕੀ ਲੈਣਾ। ਹੁਣ ਅੱਜ ਆਹ ਵਾਰਦਾਤ ਹੋ ਗਈ, ਹੁਣ ਤਾਂ ਅਸੀਂ ਵੀ ਡਰਨ ਲੱਗ ਪਏ ਕਿ ਹਾਂ ਵੀ ਕੱਲ ਨੂੰ ਕੋਈ ਵੀ ਸਾਨੂੰ ਏਦਾਂ ਕੁਝ ਕਹਿ ਕੇ ਜਾ ਸਕਦਾ ਜੀ ਉੱਥੇ ਬੈਠੇ।
ਠੀਕ ਹੈ, ਸਹੀ ਗੱਲ ਹੈ।
ਤੇ ਕਿੱਥੇ ਰਹਿੰਦਾ ਪਤਾ ਕੋਈ?
ਇਹ ਬਿਲਗੇ ਦਾ ਇੱਥੇ ਜੀ, ਆਹ ਆਪਣੀ ਮੰਡੀ ਦੇ ਲਾਗੇ।
ਅਸੀਂ ਤਾਂ ਮੰਗ ਕਰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸ਼ਰੇਆਮ ਵਿਚਾਰਿਆਂ ਨੂੰ ਮਾਰ ਜਾਣਾ ਸੀ, ਭਈਆਂ ਨੂੰ ਮਾਰ ਜਾਂਦੇ। ਹਾਂ, ਸਾਨੂੰ ਹੀ ਭਰਨੇ ਪੈਣੇ ਸੀਗੇ ਜੀ, ਭਰਨਾ ਤਾਂ ਸਾਨੂੰ ਹੀ ਪੈਣਾ ਸੀਗਾ ਜੀ। ਇਹਨਾਂ ਨੂੰ ਮਾਰ ਜਾਂਦੇ ਜਾਂ ਕਿਸੇ ਨੂੰ ਕੁਛ ਕਰ ਦਿੰਦੇ, ਭਰਨਾ ਤਾਂ ਸਾਨੂੰ ਹੀ ਪੈਣਾ ਸੀ।
ਅਸੀਂ ਕਿੱਥੋਂ
ਸਾਨੂੰ ਤਾਂ ਭਰਨਾ ਤਾਂ ਸਾਨੂੰ ਪੈਣਾ ਸੀ।
ਵਿਚਾਰੇ ਮਿਹਨਤ ਕਰਨ ਆਏ।
ਇਹ ਕੰਮ
ਹੋਏ ਆ ਤੇ ਮਦਦ ਆਏ ਆ।
ਹਾਂ,
ਹੋਇਆ ਆ, ਇਹ ਕੰਮ ਪਥੇਰ ਤੇ ਇੱਕ ਕੁੜੀ ਸੱਪ ਨਾਲ ਮਰ ਗਈ।
ਫੇਰ
ਸੱਪ ਨਾਲ ਕਹਿੰਦੇ ਪੰਜ ਲੱਖ ਰੁਪਏ ਲੈਣਾ।
ਫੇਰ ਫੇਰ ਏਦਾਂ ਹੀ ਆ। ਫਿਰ ਅਸੀਂ
ਮੈਂ ਅੰਕਲ ਜੀ ਅੱਜ ਦੁਕਾਨ
ਮਰੀ ਸੱਪ ਮਰੀ
ਭਰੇ ਨਹੀਂ,
ਮੈਂ ਦੁਕਾਨ
ਸੱਪ ਨਾਲ, ਮਰੀ
ਅਸੀਂ ਭਰੇ ਨਹੀਂ।
ਤੇਲ ਸਾਬਣ ਖਰੀਦਣੇ ਗਿਆ ਸੀ,
ਸੱਪ ਨਾਲ ਪੰਜ ਲੱਖ ਰੁਪਏ ਲੈਣਾ।
ਮੈਂ ਕਿਹਾ ਅਸੀਂ
ਜੋ
ਕੁੜੀ ਵੀ ਕੌਣ ਸੀਗੀ?
ਭਰੇ ਨਹੀਂ।
ਚਾਰ ਬੰਦੇ ਮਗਰ ਲੱਗ
ਇਹ
ਕੰਮ ਨਹੀਂ ਸੀ ਕਰਦੀ, ਬਾਹਰੋਂ ਆਈ ਸੀ ਕਿਤੇ।
ਗਿਆ ਸੀ। ਫਿਰ ਮੈਂ ਜਿਹੜਾ ਦੁਕਾਨ ਤੇ ਖਰੀਦਦਾਰ ਕਹਿੰਦਾ, ਹਾਂ, ਕਹਿੰਦਾ ਕਿੱਥੇ ਬਣੇ, ਕੋਈ ਨਹੀਂ, ਇੱਥੋਂ ਤੈਨੂੰ ਕੁਝ ਨਹੀਂ ਕਰ ਸਕਦਾ, ਆਪਾਂ ਤੈਨੂੰ ਇੱਥੋਂ ਭੇਜ ਕੇ ਜਾਣਾ।
ਆ ਕਰਿਆਨੇ ਦੀ ਦੁਕਾਨ ਤੇ ਇਹਦੇ ਮਗਰ ਲੱਗੇ ਹੋਏ ਸੀ, ਕਹਿੰਦਾ ਇਹੀ ਬੰਦੇ ਆ ਉਧਰ ਰਾਤ ਵਾਲੇ।
ਫਿਰ ਮੇਰਾ ਚੌਧਰੀ ਦਾ ਮੁੰਡਾ ਰਜਤ ਨਾਮ ਦਾ, ਤੋਂ ਇੱਕ ਬੰਦੇ ਹੋਰ ਸੀ, ਇੱਕ ਰਿੱਖੀ ਪਾਜੀ, ਮੈਨੂੰ ਫਿਰ ਛੱਡ ਕੇ ਗਿਆ ਚਾਰ ਬੰਦੇ ਨੂੰ ਇੱਥੋਂ। ਫਿਰ ਆਪਾਂ ਬੱਚੇ ਜਾਨ ਬਚਾ ਕੇ ਕੱਲ ਕਿੱਦਾਂ ਵੀ ਚੱਲ ਜਾਣਾ, ਨਹੀਂ ਤਾਂ ਮਰ ਮਰ ਜਾਣਾ ਆਪਾਂ ਇੱਥੇ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।